ਆ ਚਾਹ ਪਈ ਹੈ ਜੀ। ਚਾਹ ਠੰਡੀ ਹੋ ਗਈ, ਤੁਸੀਂ ਪੀਤੀ ਨਹੀਂ ਹਜੇ? 7:45 ਹੋ ਗਏ।
ਉਹ ਇੱਕ ਵਾਰੀ ਤਾਂ ਕਹਿ ਤਾ ਨਾ ਮੈਂ ਪੀ ਲੂੰਗਾ।
ਡਿਊਟੀ ਵੀ ਜਾਣਾ ਮੈਂ ਕਿਹਾ, ਮੈਂ ਤਾਂ ਕਰਕੇ ਕਹਿੰਦੀ ਸੀ।
ਮੈਨੂੰ ਪਤਾ ਮੈਂ ਡਿਊਟੀ ਜਾਣਾ। ਨਾ ਤੈਨੂੰ ਪਤਾ ਨਹੀਂ ਮੈਂ ਚਾਹ ਤੋਂ ਪਹਿਲਾਂ ਪਾਣੀ ਪੀਣਾ ਹੁੰਦਾ ਸਵੇਰੇ ਉੱਠ ਕੇ ਮੈਂ?
ਤੇ ਕੋਈ ਨਹੀਂ।
ਪਤਾ ਨਹੀਂ ਫਿਰ ਦਿਮਾਗ ਨੂੰ ਕੀ ਹੋਇਆ ਰਹਿੰਦਾ ਸਾਰਾ ਦਿਨ। ਸਵੇਰੇ ਸਵੇਰੇ ਦਿਮਾਗ ਖਰਾਬ ਕਰ ਦਿੰਦੀ ਤੂੰ ਆ ਕੇ। ਰਹਿਣ ਦੇ ਬਸ। ਪਾਣੀ ਲਿਆ ਦੇ ਬਸ ਗਲਾਸ ਇੱਕ ਮੈਨੂੰ, ਹੋਰ ਕੁਝ ਨਹੀਂ ਲੈਣਾ।
ਲਿਆਉਂਦੀ।
ਪਾਣੀ ਇੰਨਾ ਠੰਡਾ ਦਿੰਦੇ ਹੁੰਦੇ ਕਿਤੇ? ਤੈਨੂੰ ਹਰੇਕ ਗੱਲ ਬਾਰ-ਬਾਰ ਤੈਨੂੰ ਦੱਸਣੀ ਪੈਂਦੀ ਹੈ ਨਾ। ਲੈ ਕੱਪੜੇ ਲਿਆ ਮੇਰੇ, ਮੈਂ ਨਹਾ ਕੇ ਆਉਣਾ।
ਲਿਆਉ।
ਤੌਲੀਆ ਲਿਆ ਦੇ ਨਾਲ।
ਹਾਂ।
ਨੀ ਗੁਰਮੀਤ, ਕਿੱਥੇ ਮਰ ਗਈ ਤੂੰ?
ਹਾਂਜੀ।
ਉਹ ਬਾਜ ਕਿੱਥੇ ਰੱਖਿਆ?
ਆ ਪਿਆ ਜੀ।
ਇੱਕ ਵਾਰੀ ਬੋਲ ਮਾਰਨਾ ਤੈਨੂੰ ਸੁਣਦਾ ਨਹੀਂ ਹਨਾ?
ਰਸੋਈ 'ਚ ਸੀ ਮੈਂ।
ਕੋਈ ਕੰਮ ਨਹੀਂ ਹੈਗਾ, ਬਸ ਸਵੇਰੇ ਸਵੇਰੇ ਰਸੋਈ 'ਚ। ਜਦੋਂ ਦੀ ਉੱਠੀ ਆ ਰਸੋਈ 'ਚ, ਦੱਸ ਕੀ ਤੂੰ ਬਣਾਉਣਾ ਹੈ ਯਾਰ ਰਸੋਈ 'ਚ? ਸਾਰੀ ਦਿਹਾੜੀ ਮੰਜੇ ਤੋੜਨੇ ਆ, ਬਸ ਪੈਣਾ ਮੁੜ ਕੇ ਜਦੋਂ ਮੈਂ ਚਲਾ ਗਿਆ ਡਿਊਟੀ ਤੇ।
ਤੁਸੀਂ ਜਾਣਾ ਸੀ, ਮੈਂ ਆਖਿਆ ਟਿਫਨ ਤਿਆਰ ਕਰਦਾ ਤੁਹਾਡਾ।
ਟਿਫਨ ਨੂੰ ਕੀ ਤੋਤ ਕੇ ਬਣਾਇਆ ਤੈਂ? ਕੋਈ ਕੰਮ ਨਹੀਂ, ਸਾਰਾ ਦਿਨ ਮੰਜੇ ਤੋੜੀ ਜਾਣੇ ਮਗਰੋਂ। ਗੁਰਮੀਤ, ਨੀ ਗੁਰਮੀਤ, ਗੁਰਮੀਤ।
ਹਾਂਜੀ।
ਉਹ ਯਾਰ 10 ਬੋਲ ਮਾਰਦੇ ਤੈਨੂੰ ਸੁਣਦਾ ਹੈਗਾ? ਉਹ ਮੇਰੇ ਬੂਟ ਤਾਂ ਲਿਆ ਦੇ, ਨਾਲੇ ਰੁਮਾਲ ਲਿਆ ਕੇ ਦੇ ਮੇਰੀ।
ਸੁਣ, ਲਿਆਉਣੀ।
ਇਹ ਚੀਜ਼ਾਂ ਤੈਨੂੰ ਆਪ ਨੂੰ ਪਤਾ ਹੋਣੀ ਚਾਹੀਦੀਆਂ ਵੀ ਡਿਊਟੀ ਤੇ ਜਾਣਾ, ਸਮਾਨ ਆਹ ਆਹ ਚਾਹੀਦਾ ਹੁੰਦਾ। 10 ਵਾਰੀ ਬੋਲ ਮਾਰਨੇ ਪੈਂਦੇ ਆ, ਫਿਰ ਜਾ ਕੇ ਕਿਤੇ ਇਹਨੂੰ ਸੁਣਦਾ ਹੈਗਾ ਇਹਨੂੰ। ਕਿੱਥੇ ਮੇਰੇ ਪੱਲੇ ਪਾਤੀ ਇਹ ਪਤਾ ਨਹੀਂ।
ਲਓ ਜੀ ਬੂਟ।
50-50 ਵਾਰੀ ਕਹਿਣਾ ਪੈਂਦਾ ਹੈਗਾ ਤੈਨੂੰ। ਜਰਾਬਾਂ ਤੇ ਲਿਆ ਦੇ, ਮੈਂ ਐਂ ਕਿਵੇਂ ਪਾਉਂਗਾ ਇਹਨਾਂ ਨੂੰ?
ਲਿਆਉਣੀ।
ਲਓ ਜੀ।
ਆ ਉਹਦਾ ਵੀ ਦਿਮਾਗ ਮਾੜਾ ਮੋਟਾ ਲਾ ਲਿਆ ਕਰ ਵੀ ਹਰ ਗੱਲ ਕਹੇ ਤੇ ਤੈਨੂੰ ਪਤਾ ਲੱਗਦਾ, ਉਹ ਨਹੀਂ ਪਤਾ ਲੱਗਦਾ। ਹੁਣ ਮੇਰੇ ਸਿਰ ਤੇ ਬਹਿ ਜਾ, ਰੁਮਾਲ ਤਾਂ ਲਿਆ ਦੇ। ਰੁਮਾਲ ਵੀ ਨਹੀਂ ਚਾਹੀਦੀ ਹੁੰਦੀ, ਰੋਜ਼ ਲੈ ਕੇ ਜਾਣਾ ਮੈਂ। ਇੰਨਾ ਤਾਂ ਬੰਦਾ ਆਪ ਹੀ ਸਿੱਖ ਜਾਂਦਾ ਵੀ ਯਾਰ ਆਹ ਚੀਜ਼ ਚਾਹੀਦੀ ਜਾਂ ਨਹੀਂ ਚਾਹੀਦੀ। ਧਰ ਦੇ ਹੁਣ, ਮੇਰੇ ਸਿਰ ਤੇ ਹੀ ਖੜੀ ਹੈ, ਚਾਹ ਲਿਆ ਦੇ ਘੁੱਟ ਬਣਾ ਕੇ, ਡਿਊਟੀ ਤੇ ਜਾਣਾ ਮੈਂ। ਇੱਕ ਚੀਜ਼ ਨੂੰ ਲੈ ਕੇ ਹੀ ਖੜੀ ਰਹੂਗੀ ਫਿਰ ਘੰਟਾ ਘੰਟਾ। ਕਿੱਥੇ ਰੱਬ ਨੇ। ਨਾਸ਼ਤਾ ਪੈਕ ਕਰਤਾ ਮੇਰਾ ਡੱਬਾ?
ਹਾਂ, ਟਿਫਨ ਪੈਕ ਹੈ ਜੀ।
ਉਹ ਥੈਲੇ 'ਚ ਪਾ ਦੇ।
ਲਓ ਜੀ।
ਕਰਤਾ ਪੈਕ ਕਮਰਾ?
ਹਾਂਜੀ।
ਉਹ ਮੇਰਾ ਪਰਸ ਕਿੱਥੇ ਆ?
ਚੱਕ ਲਿਆਉਣੀ ਜੀ।
ਪਰਸ ਲੈ ਕੇ ਦੇ। ਚੰਗਾ ਬੇਬੇ, ਚੱਲਦਾ ਮੈਂ ਡਿਊਟੀ।
ਮੇਰੀ ਗੱਲ ਸੁਣ ਪੁੱਤ, ਤੂੰ ਉਹਨੂੰ ਸਾਰਾ ਦਿਨ ਭੱਜ ਭੱਜ ਪਈ ਜਾਂਦਾ ਰਹਿਣਾ।
ਉਹ ਕਾਹਨੂੰ ਬੇਬੇ, ਉਹਨੂੰ ਸੁਣਦਾ ਨਹੀਂ, 10 ਵਾਰੀ ਆਵਾਜ਼ ਮਾਰਨੀ ਪੈਂਦੀ ਹੈ, ਫਿਰ ਇੱਕ ਵਾਰੀ ਆਉਂਦੀ ਹੈ ਉਹ।
ਕੋਈ ਨੀ, ਉਹਨੂੰ ਟਕਿਆਈ ਨਾਲ ਕਹਦੇ ਕਰ, ਸਾਰਾ ਕੰਮ ਹੀ ਕਰਦੀ ਹੈ ਘਰ ਦਾ ਉਹ। ਤੂੰ ਤਾਂ ਹੁਣ ਵਗ ਜਾਏਗਾ 8 ਵਜੇ ਦੇ ਨਾਲ, ਪਿੱਛੋਂ ਸਾਰੇ ਸਾਂਭੂਗੀ ਉਹ।
ਬੇਬੇ, ਕੋਈ ਡਿਊਟੀ ਕਰਨੀ ਕੋਈ ਸੌਖੀ ਨਹੀਂ ਹੈਗੀ, ਤਾਂ ਲਿਜਾ ਕੇ ਤੁਹਾਡਾ ਆਪਣੇ ਘਰ ਦਾ ਖਰਚਾ ਚੱਲਦਾ ਹੈ। ਇਹ ਤਾਂ ਹੁਣ ਇਹਨੇ ਮੰਜੇ ਤੋੜਨੇ, ਹੁਣ ਇਹ ਕੀ ਕਰਨਾ ਹੈ?
ਕੋਈ ਨਹੀਂ, ਮਗਰੋਂ ਵੀ ਇਹਨੇ ਕਰਨਾ ਸਾਰਾ।
ਕਰਨਾ ਹੈ ਬੇਬੇ, ਬੰਦੇ ਨੂੰ ਕੋਈ ਸੁਣੇ ਤਾਂ ਸਹੀ ਇਹਨੂੰ, ਕੋਈ ਆਪਣੇ ਆਪ ਤੇ ਇਹਨੂੰ ਕੋਈ ਗੱਲ ਦਾ ਪਤਾ ਨਹੀਂ ਲੱਗਦਾ ਵੀ ਮੈਂ ਜਾਣਾ, ਆਹ ਚੀਜ਼ ਚਾਹੀਦੀ ਹੈ, ਉਹ ਚਾਹੀਦੀ ਹੈ।
ਟਕਿਆਈ ਨਾਲ ਕਹਿੰਦੇ ਹੁੰਦੇ ਨੇ ਪੁੱਤ, ਕੋਈ ਨਹੀਂ, ਉਹ ਸਾਰਾ ਦਿਨ ਹੀ ਕੰਮ ਕਰੂਗੀ ਉਹ।
ਬੇਬੇ ਨੂੰ ਟਕਿਆਈ ਨੂੰ ਕਿੰਨੇ ਸਾਲ ਤਾਂ ਹੋ ਗਏ, ਜਦੋਂ ਅੱਜ ਤੱਕ ਨਹੀਂ ਇਹਨੂੰ ਕੋਈ ਗੱਲ ਸਮਝ ਲੱਗੀ, ਹੁਣ ਇਹਨੂੰ ਕਿੱਥੋਂ ਸਮਝ ਲੱਗਣੀ ਹੈ?
ਲੱਗ ਜੂਗੀ ਆਪੇ, ਸਾਰਾ ਕਰੂ।
ਕੁਛ ਨਹੀਂ ਕਰਦੀ ਬੇਬੇ ਇਹ। ਲੈ ਹੁਣ ਘੰਟਾ ਹੋ ਗਿਆ, ਮੈਂ ਕਿਹਾ ਪਰਸ ਲਿਆ ਦੇ।
ਕੋਈ ਨਹੀਂ, ਲਿਆ।
ਹਜੇ ਤੱਕ ਉਹ ਪਰਸ ਨਹੀਂ ਲਿਆ, ਇਹਨੂੰ ਪਤਾ ਹੀ ਨਹੀਂ ਵੀ ਚੀਜ਼ ਕਿੱਥੇ ਰੱਖ ਕੇ ਭੁੱਲ ਜਾਂਦੀ ਹੈ।
ਲਓ, ਲਓ ਐਨਕ।
ਐਨਕਾਂ ਦੋ ਆ ਹੈਗੀਆਂ।
ਇਹ ਤਾਂ ਦੂਜੀਆਂ ਨੇਗੀਆਂ।
ਲਿਆ ਫੜਾ।
ਲੈ ਬੇਬੇ ਚਾਹ।
ਤੂੰ ਪੁੱਤ ਗੁੱਸਾ ਨਾ ਕਰਿਆ ਕਰ ਜੱਸੀ ਦੀ ਗੱਲ ਦਾ।
ਨਾ ਬੇਬੇ, ਮੈਂ ਤਾਂ ਗੁੱਸਾ ਕੋਈ ਨਹੀਂ ਕਰਦੀ ਹੈਗੀ।
ਹਾਂ।
ਚੱਲ ਕੋਈ ਨਾ, ਫਿਰ ਵੀ ਉੱਥੇ ਡਿਊਟੀ ਤੇ ਰਹਿੰਦਾ ਗਾ ਇੰਨਾ ਚਿਰ, 8 ਵਜੇ ਤੋਂ ਲੈ ਕੇ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਬੂਟ ਬੰਨੇ ਰਹਿੰਦੇ ਨੇ, ਫਿਰ ਵੀ ਚੱਲ ਹੁੰਦਾ, ਆਪਾਂ ਤਾਂ ਹੁਣ ਘਰੇ ਚੱਲ ਕੰਮ ਕਰ ਲਿਆ, ਰੈਸਟ ਵੀ ਕਰ ਲੈਣੇ।
ਹਾਂ।
ਉਹਨਾਂ ਦੇ ਮਨ 'ਚ ਕੋਈ ਇਹੋ ਜਿਹਾ ਉਹ ਨਹੀਂ ਹੈਗਾ।
ਬਸ ਉਹ ਵੀ ਐਂ ਹੋ ਜਾਂਦਾ, ਬਾਹਰੋਂ ਆ ਕੇ ਗਰਮੀ ਵਾਲੀ ਹੈ ਹੁਣ।
ਗਰਮੀ ਹੈ, ਸਵੇਰੇ ਉਹਨਾਂ ਨੂੰ ਆਏਂ ਹੁੰਦਾ ਵੀ ਛੇਤੀ 8 ਵਜੇ ਨੂੰ ਡਿਊਟੀ ਤੇ ਪਹੁੰਚਣਾ ਹੈਗਾ, ਫਿਰ ਆ ਕੇ ਵਿਚਾਰੇ ਨੂੰ ਫਿਰ ਉਹੀ ਗੱਲ ਆ, 8 ਵਜੇ ਵੜਦਾ ਹੈਗਾ, 12 ਘੰਟੇ।
ਟੈਨਸ਼ਨ ਵਾਲੀ ਹੁੰਦੀ ਹੈ ਬਾਹਰਲੇ ਕੰਮਾਂ ਦੀ।
ਹੋਰ, ਨਹੀਂ, ਮੈਂ ਤਾਂ ਕੋਈ ਗੁੱਸਾ ਨਹੀਂ ਕਰਦੀ। ਪੀ ਲਓ ਚਾਹ ਵੀ, ਮੈਂ ਕੰਮ ਕਰ ਲਾਂ
ਠੀਕ ਹੈ, ਪੀ ਲੈ।
ਆ ਗਏ ਜੀ?
ਹਾਂ। ਤੇ ਮੇਰੇ ਕੱਪੜੇ ਦੇ, ਬਦਲ ਲਾਂ ਮੈਂ।
ਪਹਿਲਾਂ ਪਾਣੀ ਪੀ ਲਓ ਜੀ। ਲਓ ਜੀ।
ਐਂ ਭਰ ਕੇ ਦੇ ਦੇ ਹਨਾ ਟੂਟੀ ਤੋਂ।
ਫਿਰ ਤੁਸੀਂ ਕਹਿੰਦੇ ਠੰਡਾ।
ਤੈਨੂੰ ਤਾਂ ਕਦੇ ਜ਼ਿੰਦਗੀ ਦੇ ਵਿੱਚ ਅਕਲ ਆ ਹੀ ਨਹੀਂ ਸਕਦੀ। ਘੱਟੋ ਘੱਟ ਫਿਲਟਰ ਦਾ ਪਾਣੀ ਤਾਂ ਭਰ ਕੇ ਥੋੜ੍ਹਾ ਠੰਡਾ ਪਾ ਦਿਆ ਕਰ ਵਿੱਚ। ਬਸ ਸਹੁੰ ਖਾਧੀ ਵੀ ਕੋਈ ਕੰਮ ਸਿੱਧਾ ਕਰਨਾ ਹੀ ਨਹੀਂ ਹੈਗਾ।
ਚਾਹ
ਕੱਪੜੇ ਕਿੱਥੇ ਮੇਰੇ? ਕੱਪੜੇ?
ਅੰਦਰੋਂ ਦਿੰਨੀ ਆ ਜੀ। ਲਓ ਜੀ ਚਾਹ। ਬਹੁਤ ਜ਼ਿਆਦਾ ਗਰਮ। ਭੈਣ ਦਾ ਫੋਨ ਆ ਗਿਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋਗੇ?
ਵਧੀਆ ਵਧੀਆ, ਤੁਸੀਂ ਦੱਸੋ, ਠੀਕ ਹੋ?
ਹਾਂ, ਠੀਕ ਠਾਕ। ਕਿਵੇਂ ਫੋਨ ਕਰ ਲਿਆ ਅੱਜ ਸਵੇਰੇ ਸਵੇਰੇ?
ਕਿਵੇਂ, ਘਰੇ ਹੀ ਸੀ ਅੱਜ?
ਹਾਂ, ਘਰੇ ਸੀਗੇ।
ਅਸੀਂ ਮਾਨਸਾ ਆਉਣਾ ਸੀ ਅੱਜ, ਮੈਂ ਕਿਹਾ ਚੱਲ ਭੈਣਾਂ ਹੋਰਾਂ ਨੂੰ ਪੁੱਛ ਲੈਂਦੇ ਆ, ਜੇ ਘਰੇ ਹੋਈ ਚੱਲ ਜਾ ਆਵਾਂਗੇ ਉਹਨਾਂ ਕੋਲ।
ਨਹੀਂ, ਘਰੇ ਹੀ ਆ, ਕੋਈ ਨਾ, ਆ ਜਾਓ ਫਿਰ ਕੀ।
ਠੀਕ ਹੈ, ਕੋਈ ਨਾ, ਅਸੀਂ 10 ਕੁ 11 ਕੁ ਵਜੇ ਆ ਜਾਵਾਂਗੇ।
ਨਹੀਂ, ਠੀਕ ਹੈ।
ਠੀਕ ਹੈ ਭੈਣੇ, ਚੰਗਾ।
ਠੀਕ ਹੈ, ਓਕੇ।
ਤੇ ਫੋਨ ਸੀ?
ਭੈਣ ਸੀ, ਉਹ ਕਹਿੰਦੀ ਅਸੀਂ ਮਾਨਸਾ ਆਏ ਆਂਗੇ, ਕਹਿੰਦੀ ਅਸੀਂ ਆਵਾਂਗੇ ਆਉਂਦੇ ਹੋਏ।
ਚੱਲ ਕੋਈ ਆ ਜਾਣ।
ਉਹ ਢੰਗ ਦੀ ਦਾਲ ਸਬਜ਼ੀ ਬਣਾ ਲਈ।
ਠੀਕ ਹੈ।
ਠੀਕ ਹੈ?
ਠੀਕ ਹੈ।
ਆ ਚੱਕ ਲੈ ਹੁਣ ਚਾਹ, ਪਾ ਕੇ ਉਹਨੂੰ ਬੈਠ ਜਾਂਦੀ ਹੈ।
ਨਹੀਂ, ਮੈਂ ਠੰਡੀ ਪੀਂਦੀ ਹੁੰਦੀ ਮੈਂ ਤਾਂ ਚਾਹ, ਗਰਮ ਵਾਲੀ।
ਠੰਡੀ ਪੀਣੀ ਆ, ਫਿਰ ਵਿੱਚ ਬਰਫ਼ ਪਾ ਲਿਆ ਕਰ।
ਉਹ ਆ ਗਏ ਗੁਰਪ੍ਰੀਤ ਹੋਰ ਤਾਂ। ਹਾਂ, ਕਹਿੰਦੀ ਸੀ ਟਾਈਮ ਨਾਲ ਹੀ ਆ ਜਾਵਾਂਗੇ। ਸਤਿ ਸ਼੍ਰੀ ਅਕਾਲ।
ਠੀਕ ਹੈ ਭੈਣੇ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਹਾਂ ਭੈਣੇ।
ਆ ਜਾਓ, ਇੱਧਰ ਹੀ ਬਹਿ ਜਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋ ਠੀਕ ਹੋ?
ਹਾਂ ਹਾਂ, ਠੀਕ ਹੈ।
ਬਹਿ ਜਾਓ ਬਈ। ਮਾਨਸਾ ਤੋਂ ਆਏ ਹੋਗੇ ਹੁਣ?
ਹਾਂ ਭੈਣੇ, ਇੱਥੇ ਆਈ ਸੀ।
ਅੱਛਾ, ਠੀਕ ਹੈ, ਮੈਂ ਪਾਣੀ ਲੈ ਕੇ ਆਈ।
ਹੋਰ ਮਾਸੀ ਜੀ, ਠੀਕ ਰਹਿੰਦੇ ਤੁਸੀਂ?
ਠੀਕ ਆ ਪੁੱਤ, ਵਧੀਆ, ਹਾਂ ਤੁਸੀਂ?
ਹਾਂ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਹਾਂ ਸਹੀ।
ਹੋਰ ਠੀਕ ਹੈ? ਅੱਜ ਕਿਵੇਂ ਰਾਹ ਭੁੱਲ ਗਏ?
ਬਸ ਇੱਧਰ ਮਾਨਸਾ ਆਏ ਸੀਗੇ।
ਠੀਕ ਹੈ।
ਹਾਂ, ਮੈਂ ਕਿਹਾ ਚੱਲ ਮਿਲ ਆਉਣੇ ਆ।
ਚੱਲ ਵਧੀਆ ਕੀਤਾ।
ਲੈ ਵੀ ਪਾਣੀ।
ਮਿਲ ਗਏ ਬਹਾਨੇ ਨਾਲ।
ਲੈ।
ਹੋਰ ਕਿਵੇਂ ਚੱਲਦਾ ਕੰਮ ਕਾਰ?
ਬਸ ਵਧੀਆ ਬਾਈ, ਚੱਲੀ ਜਾਂਦਾ ਵਧੀਆ।
ਚੱਲ, ਗੱਡੀਆਂ ਦਾ ਕੰਮ ਕਿਵੇਂ ਚੱਲਦਾ ਹੁਣ?
ਹਾਂ, ਚੱਲੀ ਜਾਂਦਾ ਗਾ, ਵਧੀਆ ਬਚ ਰਹਿੰਦੇ ਆ ਪੈਸੇ ਉਹ 'ਚੋਂ।
ਚਲੋ ਵਧੀਆ, ਖੇਤੀ ਨਾਲੋਂ ਤਾਂ ਠੀਕ ਹੈ ਚੱਲ।
ਹਾਂ, ਖੇਤੀ 'ਚ ਕੁਛ ਨਹੀਂ ਬਚਦਾ ਬਾਈ ਹੁਣ।
ਹਾਂ, ਉਹੀ ਹੈ, ਕੋਈ ਨਾ ਕੋਈ ਕੰਮ ਧੰਦਾ ਚਾਹੀਦਾ।
ਹਾਂ।
ਫੇਰ ਹੀ ਆਪਣਾ ਟਾਈਮ ਪਾਸ ਹੁੰਦਾ।
ਹੋਰ ਤੁਸੀਂ ਜਾਂਦੇ ਹੁੰਦੇ ਡਿਊਟੀ ਤੇ?
ਹਾਂ, ਡਿਊਟੀ ਵਧੀਆ ਚੱਲੀ ਜਾਂਦੀ ਹੈ।
ਕਿੱਥੇ ਡਿਊਟੀ ਹੁਣ ਤੁਹਾਡੀ?
ਮਾਨਸੇ ਡਿਊਟੀ।
ਅੱਛਾ।
ਨੇੜੇ ਹੀ। ਰਹੋ ਅੱਜ, ਅੱਜ ਤਾਂ ਤੁਸੀਂ ਰਹੋ।
ਨਹੀਂ, ਰਹਿੰਦੇ ਨਹੀਂ ਹੈਗੇ ਬਾਈ, ਫਿਰ ਘਰੇ ਨਹੀਂ ਸਰਦਾ ਹੈਗਾ।
ਕੋਈ ਨਹੀਂ।
ਹਾਂ।
ਘਰ ਨੂੰ ਤਾਂ ਕੀ ਹੁੰਦਾ, ਤਾਂ ਹੁਣ ਆਥਣੇ ਦਾ ਹੋਇਆ ਪਿਆ ਹੈਗਾ।
ਨਹੀਂ, ਕੋਈ ਨਾ, ਫੇਰ ਆ ਜਾਵਾਂਗੇ, ਕੋਈ ਗੱਲ ਨਹੀਂ। ਇੱਕ ਅਸੀਂ ਐਂ ਪੁੱਛਦੇ ਸੀਗੇ, ਮੈਂ ਕਿਹਾ ਮੁੰਡੇ ਨੂੰ ਰਿਸ਼ਤਾ ਲੈ ਲਓਗੇ ਤੁਸੀਂ?
ਹਾਂ ਜੀ, ਕੋਈ ਨਹੀਂ, ਕਰ ਲਾਂਗੇ ਰਾਏ।
ਹਾਂ।
ਸਲਾਹ ਤਾਂ ਹੈਗੀ ਹੈ।
ਹਾਂ, ਗੁਰਪ੍ਰੀਤ ਦੀ ਰਿਸ਼ਤੇਦਾਰੀ 'ਚ ਸੀਗਾ ਮੁੰਡਾ, ਕੁੜੀ ਸੀਗੀ ਕੋਈ।
ਠੀਕ ਹੈ।
ਹਾਂ, ਰਿਸ਼ਤਾ ਚੰਗਾ ਗਾ, ਉਹ ਲੈ ਲਓਗੇ ਤੁਸੀਂ।
ਨਾ ਕੋਈ ਨਹੀਂ, ਅਸੀਂ ਰਾਏ ਕਰ ਲਾਂਗੇ, ਗੁਰਮੀਤ ਨਾਲ ਰਾਏ ਕਰ ਲੂੰਗਾ ਮੈਂ।
ਹੋਰ ਮੈਂ ਕਿਹਾ ਭਾਜੀ ਹੋਰਾਂ ਨੂੰ ਪੁੱਛ ਲਾਂਗੇ ਚੱਲ, ਤੇ ਵਧੀਆ ਘਰ ਬਾਰ ਆ, ਮੈਂ ਕਿਹਾ ਚੱਲ।
ਨਾ ਠੀਕ ਹੈ, ਕੋਈ ਨਹੀਂ, ਲੈਣੀ ਆ ਨਾ, ਇਹ ਵੀ ਥੋੜਾ ਬਿਮਾਰ ਰਹਿੰਦੀ ਹੈ।
ਗੱਲ ਕਰਕੇ ਦੇਖ ਲਾਂਗੇ।
ਤੇ ਕੰਮ ਧੰਦੇ ਦਾ ਵੀ ਹੁਣ ਔਖਾ ਹੋਇਆ ਪਿਆ, ਹੁਣ ਬੇਬੇ ਦੀ ਵੀ ਸਿਹਤ ਠੀਕ ਨਹੀਂ ਰਹਿੰਦੀ।
ਹੋਰ ਤਾਂ ਹੀ ਮੈਂ ਕਿਹਾ ਸੀ, ਮੈਂ ਕਿਹਾ ਭਾਜੀ ਹੋਰਾਂ ਨਾਲ ਚੱਲ ਗੱਲ ਕਰ ਆਵਾਂਗੇ ਅੱਜ ਜਾ ਕੇ।
ਐਂ ਪੁੱਤ ਵੀ ਕੁੜੀ ਕੰਮ ਵਾਲੀ ਹੋਵੇ।
ਨਾ ਨਾ, ਕੰਮ
ਸਾਡਾ ਮੁੰਡਾ ਪੜ੍ਹੀ ਜਾਂਦਾ ਹਲੇ।
ਹਾਂਜੀ, ਉਹ ਤਾਂ ਹੈ ਮਾਸੀ।
ਹਾਂ, ਵੀ ਪੜ੍ਹੀ ਲਿਖੀ ਹੋਵੇ, ਨਾਲੇ ਘਰ ਦਾ ਕੰਮ ਕਰਦੀ ਹੋਵੇ ਸਾਰਾ।
ਪਰ ਇਹ ਕੀ ਲਿਆਂਦਾ ਤੂੰ?
ਨਾ ਨਾ, ਕੋਈ
ਚਾਹ ਜੀ।
ਸੌਫਟ ਡਰਿੰਕ ਲਿਆਈਦਾ ਹੁੰਦਾ ਪਾਣੀ ਤੋਂ ਬਾਅਦ।
ਖਤਮ ਹੋਇਆ ਪਿਆ ਸੀ।
ਫਿਰ ਤੂੰ ਦੱਸ ਦਿੰਦੀ, ਹੋਰ ਲੈ ਆਉਂਦੇ।
ਚਲੋ ਕੋਈ ਨਾ।
ਤੈਨੂੰ ਅਕਲ ਹੈ, ਮਾੜੀ ਮੋਟੀ ਅਕਲ ਹੁੰਦੀ ਹੈਗੀ।
ਉਹ ਚੱਲ ਕੋਈ ਨਾ ਬਾਈ।
ਅਸੀਂ ਕਿਹੜਾ ਬਗਾਨੇ ਆ।
ਓ ਯਾਰ, ਦੇਖ, ਮੈਂ ਤਾਂ ਐਂ ਕਹਿੰਦਾ ਵੀ ਇਹਨੂੰ ਕਿੰਨੇ ਵਾਰੀ ਇਹ ਗੱਲ ਹੋ ਗਈ ਵੀ ਰਿਸਪੈਕਟ ਨਹੀਂ ਇਹਨੂੰ ਕਰਨੀ ਆਉਂਦੀ, ਬੰਦਾ ਕੋਈ ਬਾਹਰੋਂ ਆਉਂਦਾ, ਕੀ ਦੇਣਾ, ਕੀ ਨਹੀਂ ਦੇਣਾ ਇਹਨੂੰ।
ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ।
ਉਹ ਬੇਬੇ, ਮੈਂ ਤਾਂ ਇਹ ਕਹਿੰਦਾ ਵੀ ਵਾਰ-ਵਾਰ ਇਹਨੂੰ ਸਮਝਾ ਸਮਝਾ ਕੇ ਮੈਂ ਤਾਂ ਇਹਨੂੰ ਥੱਕ ਗਿਆ।
ਕੋਈ ਨਹੀਂ, ਚਾਹ ਪੀ ਲੈਣਗੇ।
ਕੋਈ ਨਾ ਭਾਜੀ, ਘਰ ਦੀ ਤਾਂ ਗੱਲ ਆ।
ਜਦੋਂ ਚੀਜ਼ ਖਤਮ ਹੋਈ, ਤੁਹਾਨੂੰ ਦੱਸ ਤਾਂ ਦੇ ਵੀ ਚੀਜ਼ ਹੈ ਨਹੀਂ, ਆਹ ਚੀਜ਼ ਲਿਆਉਣ ਵਾਲੀ ਹੈ।
ਯਾਦ ਨਹੀਂ ਰੱਖਦੀ, ਚੇਤਾ ਹੈ ਜੀ ਭੁੱਲਣਾ ਇਹਦਾ।
ਯਾਦ ਜਾਣ ਬੁੱਝ ਕੇ ਕਰਦੀ ਹੈ ਇਹ, ਸਾਰਾ ਚੇਤਾ ਰਹਿੰਦਾ ਇਹਨੂੰ।
ਚੱਲ ਕੋਈ ਨਾ ਬਾਈ, ਕੋਈ ਗੱਲ ਨਹੀਂ।
ਆਪਦੇ ਖਾਣ ਦਾ ਚੇਤਾ ਇਹਨੂੰ ਕਿਵੇਂ ਰਹਿ ਜਾਂਦਾ?
ਚੱਲ ਕੋਈ ਨਹੀਂ, ਚਾਹ ਪੀ ਲੈ, ਇੰਨਾ ਨੀ ਘਬਰਾਹਟ ਕਰਦੇ ਹੁੰਦੇ।
ਉਹ ਵੀ ਘਬਰਾਹਟ ਦੀ ਗੱਲ ਨਹੀਂ ਹੈਗੀ।
ਹੋਰ ਭੈਣੇ, ਤੁਸੀਂ ਗੇੜਾ ਨਹੀਂ ਮਾਰਿਆ ਹੈਗਾ, ਕਿੰਨਾ ਟਾਈਮ ਹੋ ਗਿਆ ਕਦੇ।
ਬਸ ਇੱਕ ਤਾਂ ਗਰਮੀ, ਇੱਕ ਕੰਮ ਧੰਦੇ ਚ ਹੀ ਬਸ ਆਏਂ।
ਹਾਂ, ਗਰਮੀ ਤਾਂ ਬਾਹਲੀ ਹੈ ਐਤਕੀਂ। ਮੈਂ ਕਿਹਾ ਚੱਲ ਅਸੀਂ ਜਾ ਆਉਣੇ ਆ, ਭੈਣ ਹੋਰੀ ਤਾਂ ਨਹੀਂ ਆਏ ਹੈਗੇ।
ਚੱਲ ਵਧੀਆ।
ਆ ਗਏ।
ਮਾਨਸਾ।
ਫੋਨ ਫਾਨ ਵੀ ਨਹੀਂ ਲਾਉਂਦੇ ਹੈਗੇ ਤੁਸੀਂ, ਮੈਂ ਹੀ ਲਾਉਣੀ ਆ ਜਦੋਂ ਲਾਉਣੀ ਆ।
ਬਸ ਕੰਮ ਧੰਦੇ ਚ ਟਾਈਮ ਪਾਸ ਹੋ ਜਾਂਦਾ ਹੈ ਇਤਨੇ।
ਐ ਪੁੱਤ, ਘਰੇ ਕੰਮ ਰਹਿੰਦੇ ਨੇ, ਹੁਣ ਅਸੀਂ ਤੜਕੀ ਵਗ ਜਾਂਦੇ ਡਿਊਟੀ ਤੇ।
ਹਾਂ, ਇਹ ਤਾਂ ਹੈ ਮਾਸੀ।
ਤੇ ਫਿਰ ਕੰਮਾਂ 'ਚ ਥੱਕ ਜਾਂਦੇ, ਦੁਪਹਿਰੇ ਪੈ ਜਾਂਦੇ ਬੰਦੇ।
ਕੰਮ ਤਾਂ ਬੇਬੇ ਆਪਣੇ ਕਿੰਨੇ ਕੁ ਨੇ, ਕੋਈ ਖੇਤੀ ਦਾ ਕੰਮ ਆਪਣੇ ਨਹੀਂ ਹੈਗਾ, ਕੋਈ ਪਸ਼ੂ ਆਪਣੇ ਨਹੀਂ ਹੈਗਾ।
ਫੇਰ ਵੀ ਪੁੱਤ ਗਰਮੀ ਹੈ, ਗਰਮੀ ਕਰਕੇ ਤਾਂ ਫਿਰ ਮਾੜਾ ਜਿਹਾ ਪਾਣੀ ਐ ਹੋ ਜਾਂਦਾ ਬੰਦੇ ਨੂੰ ਵੀ ਅੰਦਰ ਪੈ ਜਾ, ਜਾ ਕੇ ਬੰਦੇ ਝੱਟ ਹਵਾ ਲੈ ਲਾਂਗੇ, ਨੀਂਦ ਆ ਜਾਂਦੀ ਪਿਆ ਨੂੰ ਫਿਰ।
ਨਹੀਂ ਤਾਂ ਬੇਬੇ ਕਿੰਨੀ ਵਧਾ ਲੈ, ਕਿੰਨੀ ਘਟਾ ਲੈ, ਉਨੀ ਵਧ ਜਾਂਦੀ ਹੈ। ਗੱਲ ਤਾਂ ਹੈ ਵੀ ਥੋੜਾ ਜਿਹਾ ਬੰਦੇ ਨੂੰ ਦੇਖ ਕੇ ਵੀ ਕਰਨੇ ਚਾਹੀਦੇ ਕੰਮ ਧੰਦੇ, ਕਿਹੜਾ ਪਹਿਲਾਂ ਕਰਨਾ, ਕਿਹੜਾ ਮਗਰੋਂ ਕਰਨਾ। ਹਿਸਾਬ ਨਹੀਂ ਆਇਆ ਇਹਨੂੰ ਹਜੇ ਤੱਕ। ਹੋ ਗਏ ਕੰਮਾਂ ਦਾ ਹਿਸਾਬ ਨਹੀਂ। ਮਾੜਾ ਜਿਹਾ ਮਿੱਠਾ ਦੇਖ ਕੇ ਪਾਇਆ ਕਰ ਚਾਹ 'ਚ। ਰਾਣਾ ਬਣਾ ਰੱਖੀ ਚਾਹ ਮਿੱਠੇ ਨਾਲ। ਤੈਂ ਹੁਣ ਚੱਕ ਲੈਣਾ ਇਹਨਾਂ ਨੂੰ, ਬੈਠੀ ਕਰਦੀ ਆ। ਆਪਣੇ ਆਪ ਤਾਂ ਤੈਨੂੰ ਕੋਈ ਗੱਲ ਸਮਝ ਆਂਦੀ ਨਹੀਂ ਹੈਗੀ। ਤੂੰ ਚਾਹ ਪੀ ਲਈ, ਤੂੰ ਭਾਂਡੇ ਚੱਕ ਕੇ ਲੈ ਜਾ। ਹਰੇਕ ਕੰਮ ਕਹਿ ਕੇ ਕਰਾਉਣਾ ਪੈਂਦਾ ਹੈ।
ਚੱਲ ਕੋਈ ਨਾ
ਕੋਈ ਸਮਝ ਨਹੀਂ ਲੱਗਦੀ ਹੈਗੀ ਵੀ ਤੂੰ ਆਹ ਕਰ ਲੈ, ਉਹ ਕਰਨਾ ਹੈ। ਚੱਲ ਜੱਗੀ, ਮੈਂ ਨਾ ਮਾੜਾ ਜਿਹਾ ਸ਼ਹਿਰ ਜਾ ਕੇ ਆਉਣਾ, ਮੈਨੂੰ ਕੰਮ ਸੀਗਾ ਥੋੜਾ ਜਿਹਾ ਜ਼ਰੂਰੀ।
ਠੀਕ ਹੈ ਬਾਈ।
ਤੁਸੀਂ ਰਹੋ।
ਕੋਈ ਗੱਲ ਨਹੀਂ।
ਹਾਂ, ਤੁਸੀਂ ਰਹੋ, ਮੈਂ ਨਾ ਬਹੁਤ ਛੇਤੀ ਮੁੜ ਆਊਂਗਾ।
ਕੋਈ ਗੱਲ ਨਹੀਂ, ਕਰੋ ਕੰਮ।
ਕਿਉਂਕਿ ਮੇਰਾ ਜਾਣ ਆਉਣ ਹੀ ਆ ਬਸ।
ਨਾ ਨਾ, ਕੋਈ ਗੱਲ ਨਹੀਂ।
ਦੇਖੀ ਕਿਵੇਂ ਬੋਲਦੇ ਆ ਨਾ ਭਾਜੀ ਦੀਦੀ ਨੂੰ।
ਰਹੋ ਅੱਜ ਤਾਂ ਹਨਾ ਤੁਸੀਂ ਗੁਰਪ੍ਰੀਤ।
ਨਾ ਦੀਦੀ।
ਨਹੀਂ, ਕੋਈ
ਨਹੀਂ ਭੈਣੇ, ਕਿੱਥੇ ਰਿਹਾ
ਫਿਰ ਘਰੇ ਸਰਦਾ ਨਹੀਂ ਹੈ, ਅਸੀਂ ਤਾਂਹੀਓ ਤੁਹਾਨੂੰ ਫੋਨ ਕੀਤਾ ਸੀਗਾ। ਮੈਂ ਕਿਹਾ ਚੱਲ ਹੁਣ ਤਾਂ ਵਧੀਆ ਠੰਡਾ ਠੰਡਾ, ਜਲਦੀ ਜਲਦੀ ਜਾ ਆਵਾਂਗੇ।
ਅੱਛਾ। ਨਹੀਂ ਰਹਿੰਦੇ, ਚੱਲ ਕੀ ਹੁੰਦਾ ਸੀਗਾ, ਮਸਾਂ ਤਾਂ ਆਏ ਸੀਗੇ, ਕਿਹੜਾ ਰੋਜ਼।
ਆਪ ਤਾਂ ਤੁਸੀਂ ਦਿਨੇ ਦਿਨੇ ਵੀ ਨਹੀਂ ਆਉਂਦੇ ਹੈਗੇ, ਸਾਨੂੰ ਰਾਤ ਕਹੀ ਜਾਂਦੇ ਵੀ ਰਾਤ ਰਹਿ ਕੇ ਜਾਇਓ।
ਫਿਰ ਬਸ ਆਵਾਂਗੇ, ਨਹੀਂ ਛੁੱਟੀ ਦਾ ਉਹ ਹੋ ਜਾਂਦਾ, ਛੁੱਟੀ ਉਹ ਨਹੀਂ ਮਿਲਦੀ, ਬਸ ਜਿੱਦੇ ਕੋਈ ਛੁੱਟੀ ਹੁੰਦੀ ਉਹਦੇ ਘਰ ਤੇ ਕੰਮ ਕਾਰ ਹੋ ਜਾਂਦਾ।
ਹਾਂ, ਇਹ ਤਾਂ ਹੈ ਭੈਣੇ।
ਤੁਹਾਡੇ ਨਾਲ ਤਾਂ ਸਲੂਕ ਹੀ ਬਾਹਲਾ ਭੈੜਾ ਹੁੰਦਾ ਭੈਣੇ ਇੱਥੇ।
ਬਸ ਉਹ ਡਿਊਟੀ ਕਰਕੇ ਘਾਬਰ ਜੇ ਜਾਂਦੇ ਨੇ ਬਈ।
ਤੁਸੀਂ ਤਾਂ ਜਮਾ ਨਹੀਂ ਬੋਲਦੇ ਭੈਣੇ ਨਾ ਅੱਗੋਂ ਵੀ ਕੋਈ ਨਾ ਵੀ ਚੱਕ ਲੈਂਦੇ ਆ ਜਾਂ ਭਾਂਡੇ, ਫਿਰ ਕੀ ਹੋ ਗਿਆ, ਚੁੱਪ ਕਰਕੇ ਸੁਣੀ ਜਾਂਦੇ ਰਹਿਣਾ ਜਿਹੜਾ ਕੁਝ ਬੋਲਦੇ ਆ।
ਨਹੀਂ ਚੱਲ ਐਂ ਹੁੰਦਾ ਵੀ ਚੱਲ ਇਹ ਤਾਂ ਵਿਚਾਰ ਹੁਣ ਉੱਥੇ ਡਿਊਟੀ ਤੇ ਰਹਿੰਦਾ, ਸੌ ਇਹਨਾਂ ਨੂੰ ਹੁੰਦੀਆਂ ਨੇ ਹਨਾ, ਚੱਲ ਆਪਾਂ ਤਾਂ ਵਿਹਲੇ ਆ ਘਰੇ, ਚੱਲ ਕੋਈ ਗੱਲ ਨਹੀਂ ਹੁੰਦੀ, ਅੱਕਿਆ ਥੱਕਿਆ ਹੁੰਦਾ ਬੰਦਾ।
ਪਹਿਲਾਂ ਤਾਂ ਕਦੇ ਐਂ ਦੇਖੇ ਨਹੀਂ ਬੋਲਦੇ ਹਨਾ ਵਧੀਆ, ਪਤਾ ਨਹੀਂ ਮਿਲੇ ਨਹੀਂ, ਇੰਨਾ ਟਾਈਮ ਹੋ ਗਿਆ ਨਾ।
ਹਾਂ, ਬਸ।
ਤਾਂ ਕਰਕੇ ਵੀ ਕੁਝ ਵਿਆਹ ਸ਼ਾਦੀ 'ਚ ਆਪਾਂ ਮਿਲੇ ਜੇ, ਘਰੇ ਤਾਂ ਹੁਣ ਇੱਕ ਦੋ ਵਾਰੀ ਆਏ ਸੀਗੇ। ਉਦੋਂ ਕਈ ਵਾਰੀ ਡਿਊਟੀ ਗਏ ਹੁੰਦੇ, ਘਰੇ ਨਹੀਂ ਸੀ ਹੁੰਦੇ, ਦੇਖ ਇੱਕ ਦੋ ਵਾਰ ਆਏ ਜਦੋਂ।
ਉਹ ਤਾਂ ਠੀਕ ਨੇ, ਉਹ ਨਹੀਂ ਉਹ ਬਸ ਊਂ ਹੀ ਘਬਰਾਹਟ ਕਰ ਲੈਂਦੇ ਨੇ ਕਈ ਵਾਰੀ।
ਇਹਦਾ ਸੁਭਾਅ ਹੀ ਐਂ ਆ ਪੁੱਤ, ਹੁਣ ਸਾਨੂੰ ਤਾਂ ਸੁਭਾਅ ਪੈ ਰਿਹਾ, ਸਾਨੂੰ ਤਾਂ ਕੋਈ ਲੱਗਦਾ ਨਹੀਂ ਵੀ ਇਹ ਭੱਜ ਕੇ ਪੈਂਦਾ।
ਓਹੋ ਮਾਸੀ।
ਬੰਦੇ ਨੂੰ ਦੇਖ ਕੇ ਐਂ ਲੱਗਦਾ ਵੀ ਪਤਾ ਨਹੀਂ ਕਿਵੇਂ ਬੋਲਦਾ।
ਤੁਸੀਂ ਤਾਂ ਆਪਦੀ ਪੁੱਤ ਦੀ ਸਾਈਡ ਲਾਓਗੇ, ਭੈਣ ਨੂੰ ਦੇਖਿਓ ਕਿਵੇਂ ਬੋਲਦਾ ਸੀ, ਰਿਸ਼ਤੇਦਾਰਾਂ ਦੇ ਆਏ ਤੋਂ ਤਾਂ ਨਹੀਂ ਐਵੇਂ ਬੋਲਦਾ ਹੁੰਦਾ। ਚਲੋ ਬਾਅਦ ਚ ਅੱਡ ਗੱਲ ਹੁੰਦੀ ਆਪਸ ਵਿੱਚ ਤਾਂ।
ਤੁਹਾਨੂੰ ਲੱਗਦਾ ਪੁੱਤ, ਊਂ ਇਹਦਾ ਸੁਭਾਅ ਹੀ ਐਂ ਆ।
ਨਹੀਂ ਮਾਸੀ, ਬੰਦੇ ਨੂੰ ਆਏ ਗਏ ਨੂੰ ਤਾਂ ਦੇਖੇ ਬੰਦਾ।
ਉਸ ਬਾਹਰੋਂ ਆਉਂਦਾ, ਫਿਰ ਗਰਮੀ ਹੁੰਦੀ ਆ, ਉੱਥੇ ਕੰਮ ਵਾਲਾ।
ਚੱਲ ਅੱਕਿਆ ਥੱਕਿਆ ਆਉਂਦਾ, ਅਸੀਂ ਐਂ ਕਹਿੰਦੇ ਚੱਲ ਵਿਚਾਰਾ ਸਵੇਰੇ ਜਾਂਦਾ 8 ਵਜੇ, ਰਾਤ ਨੂੰ ਆਉਂਦਾ ਹੈਗਾ 8 ਵਜੇ, ਚੱਲ।
ਇਹੋ ਜਿਹਾ ਨਹੀਂ ਹੈਗਾ।
ਲੈ ਚੱਲੀਏ ਫਿਰ।
ਹਾਂਜੀ।
ਰਹਿੰਦੇ ਪੁੱਤ ਅੱਜ?
ਨਹੀਂ ਨਹੀਂ ਮਾਸੀ, ਫੇਰ ਆਵਾਂਗੇ ਕਿਸੇ ਦਿਨ।
ਕੋਈ ਨਾ, ਮਾਨਸਾ ਗਏ ਨੇ, ਆ ਜਾਣਗੇ ਹੁਣ ਅੱਧੇ ਘੰਟੇ ਚ ਮੁੜ ਆਉਣਗੇ, ਤੁਸੀਂ ਰਹਿੰਦੇ ਅੱਜ।
ਨਹੀਂ ਨਹੀਂ, ਰਿਹਾ ਨਹੀਂ ਜਾਂਦਾ ਭੈਣੇ, ਜੇ ਰਹਿਣਾ ਹੁੰਦਾ ਫਿਰ ਅਸੀਂ ਬਹਿ ਜਾਂਦੇ ਹੋਰ, ਫਿਰ ਟਾਈਮ ਨਾਲ ਜਾਵਾਂਗੇ ਘਰੇ, ਜਵਾਕ ਨਿਆਣਾ ਦਾ ਫਿਰ ਰਸਤੇ 'ਚ ਔਖਾ ਹੋ ਜਾਂਦਾ।
ਚੰਗਾ ਭੈਣੇ, ਫਿਰ ਅਸੀਂ ਜਾਂਦੇ ਹਾਂ ਹੁਣ।
ਰਹਿੰਦੇ ਚੱਲ, ਕੀ ਹੁੰਦਾ ਸੀ ਇੱਕ ਦਿਨ।
ਨਾ ਨਾ, ਭਾਜੀ ਦਾ ਸੁਭਾਅ ਦੇਖ ਲਿਆ ਮੈਂ ਤਾਂ, ਜਮਾਂ ਨਹੀਂ ਵਧੀਆ ਲੱਗਦੇ। ਦੇਖਿਓ ਐ ਬੋਲਦੇ ਹਨਾ, ਤੁਹਾਨੂੰ ਕਿਵੇਂ ਬੋਲਦੇ ਨੇ, ਤੁਸੀਂ ਪਤਾ ਨਹੀਂ ਕਿਵੇਂ ਚੁੱਪ ਕੀਤੇ ਰਹਿੰਦੇ ਉਹਨਾਂ ਸਾਹਮਣੇ।
ਨਹੀਂ, ਊਂ ਹੀ ਲੱਗਦਾ ਤੁਹਾਨੂੰ।
ਤੁਹਾਡੀ ਤਾਂ ਭੈਣੇ ਮੰਨ ਚਾਹੇ ਨਾ ਮੰਨ, ਬੇਕਦਰੀ ਹੈ ਇਸ ਘਰ 'ਚ।
ਇਹ ਤਾਂ ਉਹਨਾਂ ਦੀ ਸਾਈਡ ਲੈਂਦੇ ਆ, ਪਰਦਾ ਪਾਉਂਦੇ ਉਹਨਾਂ ਦੀ ਗਲਤੀਆਂ ਤੇ, ਐ ਨਹੀਂ ਵੀ ਉਹਨਾਂ ਨੂੰ ਕਹਿਣ ਜਾਂ ਆਪਾਂ ਨੂੰ ਦੱਸਣ ਵੀ ਹਾਂ ਐਵੇਂ ਹਨਾ ਬੋਲਦੇ ਜਾਂ ਕੁਛ ਵੀ।
ਅਸੀਂ ਕਿਹੜਾ ਭੈਣੇ ਨਿਆਣੇ ਆ, ਸਾਨੂੰ ਵੀ ਪਤਾ ਹੀ ਹੈ, ਅਸੀਂ ਵੀ ਬੰਦਿਆਂ 'ਚ ਹੀ ਵਿਚਰਦੇ ਆ ਵੀ ਸੁਭਾਅ ਆ ਬੰਦੇ ਦਾ ਜਾਂ ਕਿਵੇਂ ਬੋਲਦੇ ਨੇ ਉਹ।
ਕੋਈ ਵੀ ਗੱਲ ਆ ਨਾ, ਤੁਹਾਨੂੰ ਇਕੱਲੇ ਕਹਿ ਦੇਣ ਵੀ ਹਾਂ ਚਾਹ ਚ ਜਿਵੇਂ ਮਿੱਠਾ ਸੀ, ਚਲ ਬਾਅਦ ਚ ਕਹਿੰਦੇ, ਸਾਰਿਆਂ ਸਾਹਮਣੇ ਤਾਂ ਔਖਾ ਜਿਹਾ ਲੱਗਦਾ ਨਾ ਆਪ ਨੂੰ ਵੀ।
ਜਦੋਂ ਤੁਹਾਡੀ ਕਦਰ ਆਏ ਗਿਆਂ ਦੇ ਸਾਹਮਣੇ ਨਹੀਂ ਹੁੰਦੀ ਹੈਗੀ, ਬਾਅਦ 'ਚ ਕੀ ਹੁੰਦਾ ਉਹ ਤੁਹਾਡੇ ਨਾਲ ਇਸ ਘਰ 'ਚ?
ਹੋਰ ਆਪਾਂ ਤਾਂ ਅੱਜ ਹੀ ਆਏ ਆ ਵੇਖੋ।
ਮਾਸੀ, ਤੁਸੀਂ ਵੀ ਨਹੀਂ ਕਹਿੰਦੇ ਹੈਗੇ।
ਕਹਿੰਦੇ ਪੁੱਤ, ਦਾ ਸੁਭਾਅ ਹੀ ਐਂ ਆ।
ਮਾਸੀ ਤਾਂ ਚੁੱਪ ਕਰਕੇ ਬੈਠੇ ਰਹਿੰਦੇ, ਉਹ ਕਿਉਂ ਕਹਿਣਗੇ ਇਹਨੂੰ, ਉਹ ਤਾਂ ਆਪਦੇ ਪੁੱਤ ਦੀ ਸਾਈਡ ਲੈਣਗੇ।
ਸਾਨੂੰ ਮਾਸੀ ਇਹ ਵਧੀਆ ਨਹੀਂ ਲੱਗਿਆ ਸੁਭਾਅ ਬਾਈ ਦਾ।
ਫਿਰ ਹੁਣ ਕੀ ਕਰੀਏ, ਸੁਭਾਅ ਤਾਂ ਜਿਹੋ ਜਿਹਾ ਰੱਬ ਨੇ ਬਣਾਤਾ ਉਹੀ ਰਹਿੰਦਾ। ਇਹ ਗੱਲ ਚੱਲ ਵੀ ਇਹ ਨਰਮ ਹੈ, ਚੁੱਪ ਕਰ ਜਾਂਦੀ ਹੈ, ਮੂਹਰੋਂ ਕਹਾ ਲੈਂਦੀ ਹੈ।
ਤਾਂ ਹੀ ਤਾਂ ਬੇਕਦਰੀ ਹੋਈ ਜਾਂਦੀ ਹੈ।
ਫਿਰ ਇੱਕ
ਅਸੀਂ ਸੋਚਿਆ ਸੀ ਵੀ ਚੱਲ ਸ਼ਾਮ ਤੱਕ ਰਹਾਂਗੇ, ਇੱਥੇ ਤਾਂ ਦਿਲ ਹੀ ਨਹੀਂ ਲੱਗਦਾ, ਮੇਰੇ ਤਾਂ ਰੁਕਣ ਨੂੰ ਜੀ ਨਹੀਂ ਕਰਦਾ ਇੱਥੇ। ਵੇਖ ਕੇ ਕਿਵੇਂ ਬੋਲਦੇ ਸੀਗੇ, ਤੁਹਾਨੂੰ ਇੰਨਾ ਤਰਸ ਆਉਂਦਾ ਮੈਨੂੰ ਤੁਹਾਡੇ।
ਭੈਣੇ, ਆਏ ਤਾਂ ਅਸੀਂ ਬਹੁਤ ਟਾਈਮ ਬਾਅਦ ਸੀਗਾ, ਸਾਨੂੰ ਵੀ ਐਂ ਸੀ ਚੱਲ ਇੱਕ ਰਾਤ ਲਾ ਕੇ ਜਾਵਾਂਗੇ, ਪਰ ਸਾਡਾ ਮੂਡ ਜਿਹਾ ਚੇਂਜ ਹੋ ਗਿਆ ਉਰੇ ਆ ਕੇ।
ਜਿਹੜੇ ਘਰ ਦੇ ਵਿੱਚ ਔਰਤ ਦੀ ਇੱਜ਼ਤ ਨਹੀਂ ਹੈਗੀ, ਉੱਥੇ ਅਸੀਂ ਰਹਿ ਨਹੀਂ ਸਕਦੇ ਹੈਗੇ।
ਤੁਸੀਂ ਕਦੇ ਦੱਸਿਆ ਵੀ ਨਹੀਂ, ਬੇਬੇ ਬਾਪੂ ਨੂੰ ਵੀ ਨਹੀਂ ਦੱਸਿਆ ਹੋਣਾ ਕਦੇ, ਜਾਂ ਸਾਨੂੰ ਤਾਂ ਦੱਸਣੀ ਕੀ ਆ।
ਚਲ ਇੰਨੇ ਕੁ ਤਾਂ ਚੱਲਦੀ ਰਹਿੰਦਾ ਘਰਾਂ 'ਚ।
ਚਲੋ ਕੋਈ ਨਾ ਭੈਣੇ।
ਭੈਣੇ, ਤੁਹਾਡੇ ਚੱਲਦਾ ਹੋਊਗਾ।
ਹੋਰ।
ਚੱਲੀਏ ਫਿਰ?
ਹਾਂਜੀ, ਚਲੋ।
ਮਸਾਂ ਤਾਂ ਆਈ ਸੀ, ਇੱਕ ਦਿਨ ਰਹਿ ਜਾਂਦੇ ਦੱਸ ਤੁਸੀਂ।
ਹੋਰ
ਬਸ।
ਕਰ ਕਿਸੇ ਨਹੀਂ ਵਗ ਜਾਂਦੀ।
ਨਾ ਕੋਈ ਨੀ। ਚੰਗਾ ਠੀਕ ਹੈ ਭੈਣੇ।
ਚੰਗਾ।
ਚੰਗਾ ਠੀਕ ਹੈ ਮਾਸੀ।
ਚੰਗਾ।
ਇਹਨੂੰ ਬੋਚ ਕੇ ਲੈ ਕੇ ਬਹਿ ਜੀ।
ਨਾ ਕੋਈ ਨਾ ਭੈਣੇ।
ਕਰਾ ਦੇ ਰਿਸ਼ਤੇ ਨਾਲ।
ਹੋਰ ਆਪਾਂ ਤਾਂ ਕੀ ਸੋਚ ਕੇ ਆਏ ਸੀ।
ਜਿਹੜੇ ਘਰ 'ਚ ਔਰਤ ਦੀ ਇੱਜ਼ਤ ਨਹੀਂ ਹੈਗੀ, ਉੱਥੇ ਰਿਸ਼ਤਾ ਕਰਾ ਕੇ।
ਦੱਸਿਆ ਯਾਰ। ਹਰਮੀਤ, ਪਾਣੀ ਲਿਆ। ਜੱਗੀ ਹੋਰੀ?
ਉਹ ਤਾਂ ਵਗ ਗਏ।
ਚਲੇ ਗਏ?
ਹਾਂਜੀ।
ਮੈਂ ਰਹਿਣ ਵਾਸਤੇ ਕਹਿ ਕੇ ਗਿਆ ਸੀਗਾ।
ਬਸ ਉਹ ਤਾਂ ਵਗ ਗਏ ਸੀ।
ਬੇਬੇ, ਬਾਗੇ ਜੱਗੀ ਹੋਰੀ?
ਆ ਗਿਆ ਪੁੱਤ? ਹਾਂ, ਵਗ ਗਏ ਪੁੱਤ ਤਾਂ।
ਮੈਂ ਕਿਹਾ ਸੀ ਉਹਨੂੰ ਰੱਖ ਲਿਓ, ਮੈਂ ਕਿਹਾ ਰਹਿਣ ਵਾਸਤੇ ਕਿਹਾ ਸੀਗਾ।
ਉਹ ਬਸ ਕਹਿੰਦੇ ਸੀ ਜਾਣਾ ਜਾਣਾ।
ਅੱਛਾ।
ਤਾਂ ਗੁੱਸੇ ਜਿਹੇ ਹੋ ਕੇ ਵਗ ਗਏ।
ਕਿਉਂ ਬੇ, ਗੁੱਸੇ ਕਾਹਦੇ ਨਾਲ ਹੋ ਗਏ?
ਤੂੰ ਗੁਰਮੀਤ ਨੂੰ ਭੱਜ ਭੱਜ ਪੈਣ ਲੱਗ ਜਾਂਦਾ ਹੈ। ਫਿਰ ਭੈਣ ਭਾਈ ਨੂੰ ਹਰਖ ਆ ਜਾਂਦਾ, ਦੇਖ ਕੇ ਝੱਲਿਆ ਨਹੀਂ ਜਾਂਦਾ ਏ। ਤੂੰ ਤਾਂ ਮਾੜਾ ਜਿਹਾ ਸੁਭਾਅ ਬਦਲ ਦੇ।
ਉਹ ਵੀ ਹੁਣ ਕੰਮ ਇਦਾਂ ਦੇ ਨੇ ਇਹਦੇ, ਐਂ ਤਾਂ ਹੁਣ ਬੋਲਿਆ ਜਾਂਦਾ, ਐਡੀ ਤਾਂ ਕੋਈ ਗੱਲ ਹੈ ਨਹੀਂ ਗੀ।
ਐਡੀ ਗੱਲ ਆਪਾਂ ਨੂੰ ਤਾਂ ਲੱਗਦੀ, ਹੁਣ ਆਪਾਂ ਤਾਂ ਸੁਭਾਅ ਹੈ ਘਰੇ ਬੋਲੀ ਜਾਂਦੇ ਆ, ਭੈਣ ਭਾਈ ਨੂੰ ਦੇਖ ਕੇ ਗੁੱਸਾ ਆ ਜਾਂਦਾ ਹੈ।
ਮੈਂ ਗੱਲ ਕਰਦਾ ਜੱਗੀ ਨਾਲ।
ਹਾਂ, ਐ ਨਾ ਵੀ ਹੁਣ ਤੂੰ ਕੰਮ ਤਾਂ ਸਾਰੇ ਕਰਦੇ ਆ ਘਰ ਦੇ, ਕਾਸੇ ਨੂੰ ਐ ਨਹੀਂ ਵੀ ਕੋਈ ਉਹਨੂੰ ਚੀਜ਼ ਨਹੀਂ ਲਿਆ ਕੇ ਦਿੰਦੇ ਆਪਾਂ ਇਹਨੂੰ, ਤੇ ਫਿਰ ਵੀ ਭੈਣ ਭਾਈ ਤੋਂ ਨਹੀਂ ਝੱਲਿਆ ਜਾਂਦਾ ਹੁੰਦਾ ਏ।
ਮੈਂ ਫੋਨ ਲਾਉਣਾ ਗਾ।
ਹੈਲੋ।
ਹਾਂ ਜੱਗੀ।
ਹਾਂਜੀ ਬਾਈ।
ਉਹ ਤੁਸੀਂ ਚਲੇ ਵੀ ਗਏ, ਮੈਂ ਆ ਗਿਆ ਸੀ, ਤੁਹਾਨੂੰ ਕਿਹਾ ਸੀ ਮੈਂ ਆ ਗਿਆ, ਘੰਟੇ 'ਚ ਮੁੜ ਆਉਣਾ।
ਬਾਈ, ਸਾਡਾ ਤਾਂ ਮੂਡ ਜਿਹਾ ਆਫ ਹੋ ਗਿਆ ਇੱਥੇ ਆ ਕੇ।
ਕਿਉਂ ਬਈ?
ਹੋਰ ਬਾਈ ਯਾਰ, ਗੁਰਮੀਤ ਦੀ ਜਮੀ ਕਦਰ ਹੈ ਨਹੀਂ ਇਸ ਘਰ 'ਚ।
ਉਹ ਨਹੀਂ ਜੱਗੀ, ਇਦਾਂ ਦੀ ਕੋਈ ਗੱਲ ਨਹੀਂ, ਉਹ ਤਾਂ ਥੋੜਾ ਜਿਹਾ ਨਾ ਦੱਸਣਾ ਪੈਂਦਾ ਇਹਨਾਂ ਨੂੰ, ਕਹਿ ਕੇ ਕੰਮ ਕਰਾਉਣੇ ਪੈਂਦੇ ਆ।
ਨਾ ਨਾ ਬਾਈ, ਉਹ ਕਿਹੜਾ ਬੇਸਮਝ ਹੈ, ਉਹਦੀ ਕਦਰ ਹੈ ਨੀ ਗੀ। ਜਿਹੜੇ ਘਰ ਦੇ ਵਿੱਚ ਨਾਲੇ ਔਰਤ ਦੀ ਇੱਜ਼ਤ ਨਹੀਂ ਹੈਗੀ, ਔਰਤ ਦੀ ਕਦਰ ਨਹੀਂ ਹੈਗੀ, ਉਹ ਘਰ ਨਹੀਂ ਵੱਸਦੇ ਹੁੰਦੇ ਬਾਈ। ਅਸੀਂ ਤਾਂ ਸੋਚਿਆ ਸੀ, ਮੈਂ ਕਿਹਾ ਰਿਸ਼ਤਾ ਕਰਾਵਾਂਗੇ ਕੁੜੀ ਦਾ।
ਚੱਲ ਜੱਗੀ, ਕੋਈ ਗੱਲ ਨਹੀਂ ਯਾਰ।
ਹਾਂ ਬਾਈ, ਅਸੀਂ ਨਹੀਂ ਆਉਂਦੇ ਤੁਹਾਡੇ ਘਰੇ ਉਦੋਂ ਬਾਅਦ। ਜਿਹੜੇ ਘਰ 'ਚ ਇੱਜ਼ਤ ਨਹੀਂ ਹੈਗੀ ਔਰਤ ਦੀ, ਉੱਥੇ ਅਸੀਂ ਪੈਰ ਨਹੀਂ ਪਾਉਂਦੇ ਬਾਈ।
ਚੱਲ ਜੱਗੀ, ਸੌਰੀ ਯਾਰ, ਕੋਈ ਨਹੀਂ ਇਦਾਂ ਤੋਂ।
ਹਾਂ, ਤੂੰ ਆਪਦੇ ਘਰੇ ਬਾਈ ਆਪਦਾ ਹੁਕਮ ਚਲਾ।
ਚੱਲ ਕੋਈ ਨਹੀਂ ਬਾਈ ਜੱਗੀ, ਕੋਈ ਗੱਲ ਨਹੀਂ।
ਹਾਂ, ਮੈਨੂੰ ਬਾਈ ਫੋਨ ਨਾ ਲਾਈਂ ਉਦੋਂ ਬਾਅਦ।
ਕੋਈ ਗੱਲ ਨਹੀਂ।
ਇਹਦੇ ਤੈਨੂੰ ਦੱਸਿਆ ਤੇ ਪੁੱਤ, ਤੂੰ ਤਾਂ ਗੁੱਸੇ ਜਿਹੇ ਹੋ ਕੇ ਵਗ ਗਈ।
ਕੋਈ ਨਹੀਂ ਬੇਬੇ ਦਾ ਸੌਰੀ।
ਐ ਨਾ ਵੀ ਮਾੜਾ ਜਿਹਾ ਚੱਲ ਹੁਣ ਤੂੰ ਬੋਲੀ ਸੰਭਾਲ ਲਾ ਆਪਦੀ ਸੁਧਾਰ ਕੇ ਮਾੜਾ। ਹੁਣ ਆਪਾਂ ਗਾਹਾਂ ਬੱਚਿਆਂ ਦਾ ਵੀ ਕਰਨਾ ਹੈ। ਫਿਰ ਕੋਈ ਨਹੀਂ ਖੜਦਾ ਹੈਗਾ ਹਜੇ ਮਾਹੌਲ 'ਚ। ਰਿਸ਼ਤੇਦਾਰ ਆਇਆ ਤਾਂ ਚੱਲ ਮਾੜਾ ਚੁੱਪ ਵੱਟਿਆ ਕਰ ਤੂੰ। ਹੁਣ ਤਾਂ ਨਰਮ ਹੈ, ਚੱਲੀ ਜਾਂਦੀਆਂ ਤੇਰੀਆਂ ਸਾਰਾ ਦਿਨ, ਹੋਰ ਨਹੀਂ ਚੱਲਦਾ ਅੱਜ ਕੱਲ ਕੋਈ।
ਹਾਂ ਬੇਬੇ, ਮੈਨੂੰ ਵੀ ਜੱਗੀ ਦੀ ਗੱਲ ਠੀਕ ਲੱਗੀ।
ਹੋਰ ਪੁੱਤ, ਬਦਲ ਨਹੀਂ ਤੇ ਤੈਨੂੰ ਕਿਹਾ ਤੀ ਵੀ ਭਾਈ ਆਏ ਗਏ ਤੋਂ ਨਾ ਬੋਲਿਆ ਕਰ, ਇੱਜ਼ਤ ਕਰਿਆ ਕਰ। ਹੈਂ, ਦੇਖਣ ਵਾਲੇ ਨੂੰ ਭੈੜਾ ਲੱਗਦਾ ਹੈ। ਆਪਾਂ ਤਾਂ ਹੁਣ ਤੈਨੂੰ ਤਾਂ ਲੱਗਦਾ ਵੀ ਚੱਲ ਮੈਂ ਬੋਲੀ ਜਾਂਦਾ, ਇਹ ਚੱਲੀ ਜਾਂਦੀ ਹੈ।
ਗਲਤੀ ਹੋ ਗਈ ਬੇਬੇ।
ਜਦੋਂ ਕੋਈ ਹੋਰ ਭੈਣ ਭਾਈ ਦੇਖਦਾ ਫਿਰ ਉਹਨੂੰ ਔਖਾ ਹੋ ਜਾਂਦਾ ਦੇਖ ਕੇ ਵੀ ਖਾਨੂੰ ਸਾਰਾ ਦਿਨ ਆਈ ਉਹਦੇ ਨਾਲ ਆਏ।
ਵਧੀਆ, ਜੱਗੀ ਨੇ ਬੇਬੇ ਮੇਰੀ ਅੱਖਾਂ ਖੋਲਤੀਆਂ।
ਐ ਆਪਾਂ ਸਵੇਰੇ ਬੱਚਿਆਂ ਦਾ ਕਰਨਾ ਹੈ। ਅੱਜ ਕੱਲ ਖੜਦਾ ਨਹੀਂ ਕੋਈ ਐ। ਭਾਵੇਂ ਆਪਣੇ ਘਰੇ ਰੰਗ ਲੱਗਿਆ, ਸਾਰਾ ਕੁਛ ਹੈ, ਲਿਆ ਕੇ ਵੀ ਸਾਰੀ ਚੀਜ਼ ਦਿੰਦਾ, ਕਿਸੇ ਤੋਂ ਤਰਸਾਉਂਦਾ ਨਹੀਂ ਤੂੰ। ਤੇ ਬੋਲਣ ਵਰਗਾ ਤੈਨੂੰ ਦੇਖ ਕੇ ਅਗਲਾ ਇਹ ਕਹਿੰਦਾ ਵੀ ਤੇ ਇਹੋ ਜਿਹੀ ਹੋਣਗੇ।
ਨਾ ਬੇ, ਅੱਗੇ ਤੋਂ ਆਪਾਂ ਮੌਕਾ ਨਹੀਂ ਦਿੰਦੇ ਕਿਸੇ ਨੂੰ।
ਹਾਂ।
ਤੇ ਤੁਸੀਂ ਜੱਗੀ ਨੂੰ ਕਿਹੋ, ਦੁਬਾਰੇ ਆਊਗਾ ਉਹ।
ਹੋਰ ਹੁਣ ਨਾ ਤਾਂ ਸਾਡੂ ਦੀ ਦੇਖੇ ਰੱਖਿਆ, ਨਾ ਤਾਂ ਆਪਦੀ ਸਾਲੀ ਤੇ ਨਹੀਂ ਦੇਖਿਆ, ਉਹਦੇ ਸਾਹਮਣੇ ਬੋਲੀ ਆ ਤੂੰ।
ਉਹ ਵੀ ਪਤਾ ਨਹੀਂ ਮੇਰਾ ਨਾ ਥੋੜਾ ਜਿਹਾ ਸੁਭਾਅ ਇਦਾਂ ਦਾ ਹੋ ਗਿਆ, ਪਰ ਮੈਂ ਅੱਗੇ ਤੋਂ ਕੰਟਰੋਲ ਰੱਖੂੰ।
ਇਹ ਤਾਂ ਕੁਛ ਨਹੀਂ ਕਹਿੰਦੀ ਵਿਚਾਰੀ, ਇਹ ਤਾਂ ਚੁੱਪ ਹੀ ਹੈ।
ਵੀ ਚੱਲ ਕੋਈ ਨਾ ਵੀ ਇਹੋ ਜਿਹਾ ਡਿਊਟੀ ਤੇ ਜਾਂਦਾ, ਚੱਲ ਉਹਨੂੰ ਵਿਚਾਰੇ ਨੂੰ ਹੁੰਦਾ ਹੈ ਨਾ, ਸਾਰਾ ਦਿਨ ਘਾਟ ਆਉਂਦਾ ਗਾ।
ਹੋਰ ਉਹਨਾਂ ਨੂੰ ਦੇਖ ਕੇ ਹੋ ਗਿਆ ਨਾ ਚਿੱਤ ਭੈੜਾ ਹੋ ਗਿਆ, ਆਏ ਤਾਂ ਉਹ ਰਹਿਣ ਵਾਸਤੇ ਨੇ।
ਹੋਰ ਉਹ ਕਹਿੰਦੇ ਅਸੀਂ ਤਾਂ ਰਹਿਣਾ ਸੀ, ਮਾਨਸਾ ਆਏ ਸੀ ਬੇਟੇ ਨੂੰ ਦਵਾਈ ਦਵਾਉਣ, ਫਿਰ ਉਹ ਵਿਚਾਰੇ ਵਗ ਗਏ। ਸਾਡਾ ਤਾਂ ਚਿੱਤ ਜਿਹਾ ਭੈੜਾ ਹੋਈ ਜਾਂਦਾ ਜੇ ਤੈਨੂੰ ਭੱਜ ਭੱਜ ਪਈ ਜਾਂਦਾ।
ਬਸ ਬੇਬੇ, ਮੇਰੀ ਅੱਖਾਂ ਖੁੱਲ ਗਈਆਂ ਅੱਜ ਵੀ ਕਦੇ ਵੀ ਆਪਣੇ ਹੀ ਪਰਿਵਾਰ ਦੀ ਸਾਰਿਆਂ ਨੂੰ ਪਹਿਲਾਂ ਰਿਸਪੈਕਟ ਜ਼ਰੂਰੀ ਹੈ।
ਆਈ ਹੈ ਪੁੱਤ, ਇੱਜ਼ਤ ਕਰਨੀ ਚਾਹੀਦੀ ਹੈ ਨਾ ਤਾਂ ਰਿਸ਼ਤੇਦਾਰ ਨੂੰ ਚੰਗਾ ਲੱਗੇ ਦੇਖ ਕੇ, ਤੇ ਨਾਲੇ ਇਹਨੂੰ ਹੌਸਲਾ ਹੋ ਜੇ ਵੀ ਚੱਲ ਡਿਊਟੀ ਤੇ ਆਉਂਦਾ, ਹੱਸੋ ਖੇਡੋ ਵਧੀਆ।
ਨਾ ਬੇਬੇ, ਕੋਈ ਗੱਲ ਨੀ, ਆਪਾਂ ਨੂੰ ਨਹੀਂ ਮੌਕਾ ਦਿੰਦੇ।
ਹਾਂ।
ਹੁਣ ਆਪਾਂ ਨਹੀਂ ਕਦੇ ਕਿਸੇ ਤੇ ਕੋਈ ਗੁੱਸਾ ਨਹੀਂ ਕਰਨਾ। ਚਲੋ ਉਹਨੂੰ ਇੱਕ ਵਾਰੀ ਨਾ ਤੁਸੀਂ ਜੱਗੀ ਨਾਲ ਗੱਲ ਕਰਿਓ ਵੀ ਵਾਪਸ ਆ ਜਾਣ ਉਹ।
ਨਾ ਕਰ ਲਊ ਪੁੱਤ ਗੱਲ ਮੈਂ।
ਹਾਂ, ਮੈਨੂੰ ਲੱਗਦਾ ਵੀ ਉਹ ਰਹਿਣ ਵਾਸਤੇ ਆਏ ਸੀਗੇ।
ਆਏ ਸੀ, ਰਹਿਣ ਵਾਸਤੇ ਆਏ ਸੀ ਵਿਚਾਰੇ।
ਚੱਲ ਮੈਂ ਗੁਰਪ੍ਰੀਤ ਨੂੰ ਕਹਿ ਦੂੰਗੀ ਉਹਨੂੰ।
ਹਾਂ, ਕਹਿ ਦਿਓ ਉਹਨੂੰ, ਕੋਈ ਗੱਲ ਨਹੀਂ, ਕਹਿ ਦਿਓ ਸੌਰੀ, ਮੇਰੇ ਵੱਲੋਂ ਸੌਰੀ ਕਹਿ ਦਿਓ।
ਵੀ ਤੂੰ ਸਮਝਾ ਦੇ ਜੱਗੀ ਹਾਂ।
ਚਲੋ ਬੇਬੇ ਠੀਕ ਹੈ, ਮੈਂ ਕੱਪੜੇ ਚੇਂਜ ਕਰਦਾ।
ਠੀਕ ਹੈ ਪੁੱਤ, ਬਦਲ
ਕੋਈ ਗੱਲ ਨਹੀਂ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਕਿਵੇਂ ਲੱਗੀ, ਤੁਸੀਂ ਦੇਖ ਕੇ ਇਹਨੂੰ ਪੂਰਾ ਪਿਆਰ ਦਿਓ। ਜਿਸ ਤਰ੍ਹਾਂ ਸਾਡੇ ਪੁਰਾਣੀਆਂ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਰਹੇ ਹੋ, ਅੱਗੇ ਵੀ ਸਾਨੂੰ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਨਾਲੇ ਵੀਡੀਓ ਦੇਖ ਕੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ।